ਪਰ ਦੋਸਤ ਲਾਈਵ ਵੀਰਾਂ ਦੇਖ ਸਕਦੇ ਹੋ ਇੱਕ ਵਾਰ ਫੇਰ ਜਿਹੜਾ ਝੜਪ ਹੋ ਰਹੀ ਹੈਗੀ ਤੇ ਬੈਰੀਕੇਡ ਲੱਗੇ ਹੋਏ ਸੀਗੇ ਤੇ ਚਲਦੇ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ ਝੜਪ ਹੋ ਚੁੱਕੀ ਹੈ ਬੈਰੀਕੇਡ ਦੇ ਜਿਹੜੇ ਤੋੜਤੇ ਪੇਜ ਫੋਲੋ ਜ਼ਰੂਰ ਕਰ ਚੱਲੋ ਨਾਲ ਦੀ ਨਾਲ ਬਾਹੜਪੁਰ ਤੋਂ ਦੇਖ ਸਕਦੇ ਹੋ ਬਾੜਪੁਰ ਤੋਂ ਬਣਾ ਜਦੋਂ ਅੱਗੇ ਜਿਹੜੀ ਝੜਪ ਦੁਬਾਰਾ ਫੇਰ ਹੋ ਚੁੱਕੀ ਹੈ ਤੇ ਇਧਰ ਆ ਜਿਹੜਾ ਧੱਕੀ ਲੈ ਕੇ ਟਰਾਲੀਆਂ ਨੂੰ ਤੇ ਦੇਖ ਸਕਦੇ ਤੁਸੀਂ ਲਾਈਵ ਤਸਵੀਰਾਂ ਤੇ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਭਰਾ ਜਲਦੀ ਨੂੰ ਤੇ ਕੱਠਾ ਜਿਹੜਾ ਬਹੁਤ ਵੱਡਾ ਕੱਠਾਗਾ ਠਾਠਾ ਮਾਰਦਾ ਕੱਠਾ ਤੇ ਕਾਫਲਾ ਇੱਥੋਂ ਅੱਗੇ ਰਵਾਨਾ ਹੋਗਾ ਸੰਗਰੂਰ ਵੱਲ ਨੂੰ ਤੇ ਸੰਗਰੂਰ ਵੱਲੋਂ ਸਿੱਟਾ ਹੁੰਦਾ ਹੋਇਆ ਲਾਈਵ ਤਸਵੀਰਾਂ ਦੇਖ ਸਕਦੇ ਹੋ ਤੇ ਲੈ ਗਏ ਧੱਕੇ ਲੈ ਗਏ ਧੱਕੇ ਲੈ ਗਏ ਲੋ ਜੀ ਕਾਫਲਾ ਇੱਥੋਂ ਜਿਹੜਾ ਇਹ ਬੈਰੀਕੇਡ ਲੱਗੇ ਸੀਗੇ ਤੋੜ ਕੇ ਇੱਕ ਵਾਰ ਫੇਰ ਸੰਗਰੂਰ ਵੱਲ ਨੂੰ ਰਵਾਨਾ ਹੋ ਗਈ ਸੰਗਤ ਬਹੁਤ ਵੱਡਾ ਕੱਠਾ ਬਹੁਤ ਜਦੋਂ ਜ਼ਹਿਰ ਤੋਂ ਬਾਅਦ ਇੱਕ ਵਾਰ ਫੇਰ ਜਿਹੜਾ ਸੰਗਰੂਰ ਵੱਲ ਨੂੰ ਪੈਰਗੇਟ ਦੁਬਾਰਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਪਰ ਨਹੀਂ ਤੇ ਦੇਖਦੇ ਮੌਕੇ ਦੀਆਂ ਲੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸ਼ੇਅਰ ਕਰੀ ਜਦੋਂ ਉੱਤੇ ਪੇਜ ਫੋਲੋ ਕਰੀ ਚੱਲੋ ਤੇ ਬਾਕੀ ਸੋਨ ਬਾਈ ਸੰਗਰੂਰ ਜਾ ਕੇ ਵੀ ਦਿਖਾਉਣੇ ਆਗੇ ਸਾਰਾ ਤੇ ਇਕੱਠਾ ਜਿਹੜਾ ਬਹੁਤ ਵੱਡਾ ਆਉਂਦਾ ਇੰਟਰ ਦੇਖੋ ਇੰਟਰ ਜਿਹੜਾ ਉੱਪਰ ਦੀ ਚਾੜ ਤਾਂ ਬਾਈ ਬਹੁਤ ਵੱਡਾ ਕੰਮ ਤੇ ਪੈਰਗੇਟ ਦੁਬਾਰਾ ਫੇਰ ਲਾਉਣ ਤੇ ਗਏ ਨੇਗੇ ਮੌਕੇ ਦੀਆਂ ਲੈ ਤਸਵੀਰਾਂ ਜਿਹੜਾ ਤੁਸੀਂ ਦੇਖ ਰਹੇ ਹੋਗੇ ਬਾਹਦਰਪੁਰ ਬਾਹਦਰਪੁਰ ਇਹ ਮਾਸਟਰ ਸਾਹਿਬ ਟੱਪਨਸਾਰ ਤੁਸੀਂ ਜਿਹੜਾ ਇੱਥੇ ਇੱਕ ਦੁਬਾਰਾ ਨਾਕਾਬੰਦੀ ਕੀਤੀ ਗਈ ਸੀਗੀ ਮੌਕੇ ਦੀਆਂ ਲਾਈਵ ਤਸਵੀਰਾਂ ਸੋ ਚੱਲਦੀ ਵੀਡੀਓ ਸ਼ੇਅਰ ਕਰੀ ਚਲੋ ਲਓ ਜੀ ਦੁਬਾਰਾ ਫੇਰ ਬੈਰੀਕੇਡ ਜਿਹੜੇ ਜ਼ਬਰਦਸਤ ਤਰੀਕੇ ਨਾਲ ਲਾ ਦਿੱਤੇ ਗਏ ਨੇਗੇ ਤੇ ਇੱਕ ਵਾਰ ਜਿਹੜਾ ਇੱਥੋਂ ਕਾਬੜਾ ਰਵਾਨਾ ਹੋਇਆ ਸੀ ਜਾ ਦੇਖਦੇ ਆ ਫੇਰ ਦੁਬਾਰਾ ਫੇਰ ਦੁਬਾਰਾ ਝੜਪਾ ਜਿਹੜੀ ਹੋ ਚੁੱਕੀ ਐ ਇਹ ਮੌਕੇ ਦੀਆਂ ਲਾਈਵ ਤਸਵੀਰਾਂ ਜਿਹੜੇ ਤੁਸੀਂ ਦੇਖ ਸਕਦੇ ਹੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਚਲੋ ਤੇ ਇੱਕ ਪਾਸੇ ਪ੍ਰਸ਼ਾਸਨ ਤੇ ਲੋਕਾਂ ਦਾ ਇਕੱਠ ਤੇ ਮੌਕੇ ਦੀਆਂ ਲਾਈਵ ਤਸਵੀਰਾਂ ਦੇਖੋ ਜੀ ਲਓ ਜੀ ਬੈਰੀਕੇਡ ਬੈਰੀਕੇਡ ਫੇਰ ਫੇਰ ਖਿੱਚਦੇ ਬੈਰੀਕੇਡ ਤੇ ਤੁਸੀਂ ਦੇਖ ਸਕਦੇ ਹੋ ਵੀਡੀਓ ਨੂੰ ਸ਼ੇਅਰ ਕਰ ਚਲੋ ਜਲਦੀ ਜਲਦੀ ਨੂੰ ਮਾਸਟਰ ਸਾਹਿਬ ਤੋਂ ਅੱਗੇ ਜਿਹੜਾ ਬੈਰੀਕੇਡ ਦਾ ਕਾਫਲਾ ਹੈਗਾ ਉੱਥੇ ਇਹ ਇਹ ਸਾਰਾ ਹੋ ਰਿਹਾ ਹੈਗਾ ਟੱਕਾ ਮੁਕੀ ਮੌਕੇ ਦੀਆਂ ਲਾਈਵ ਤਸਵੀਰਾਂ ਲੋ ਜੀ ਤੇ ਦੇਖੋ ਬਹੁਤ ਹੀ ਵੱਡਾ ਇਕੱਠ ਤੇ ਵੀਡੀਓ ਨੂੰ ਸ਼ੇਅਰ ਕਰੀ ਚਲੋ ਚਲਦੀ ਨੂੰ ਲੋ ਜੀ ਮੌਕੇ ਦੀਆਂ ਲਾਈਵ ਕਸ਼ਮੀਰਾਂ ਮੌਕੇ ਦੀਆਂ ਲਾਈਵ ਕਸ਼ਮੀਰਾਂ ਦੇਖ ਸਕਦੇ ਹੋਗੇ ਮਾਸਤੋਂ ਸਾਹਿਬ ਤੋਂ ਅੱਗੇ ਮਾਸਤੋਂ ਦੇ ਅੱਗੇ ਤੇ ਜਿਹੜਾ ਤੁਸੀਂ ਇਹ ਝੜਪ ਦੇਖ ਰਹੇ ਹੋਗੇ ਮਾਸਤੋਂ ਨੇ ਕਿਹੜੇ ਬੈਰੀਕੇਟ ਨਾਕਾਬੰਦੀ ਕੀਤੀ ਵੀ ਹੈਗੀ ਇੱਕ ਵਾਰ ਫੇਰ ਬੈਰੀਗੇਡ ਤੋੜਨ ਦੀ ਕੋਸ਼ਿਸ਼ ਤੇ ਇੱਕ ਸਾਥ ਪਸਾਨਾ ਉਹਦਾ ਠਾਠਾ ਵੱਡਾ ਕਾਠਾ ਵੱਡਾ ਕਾਠਾ ਦੇਖੋ ਤੁਸੀਂ ਬਹੁਤ ਬਹੁਤ ਚੜਪੈ ਜਿਹੜੀ ਇੱਥੇ ਹੋ ਰਹੀ ਹੈ ਕਿ ਦੇਖੋ ਬੈਰੀਗੇਡ ਲੋਕਾਂ ਦਾ ਵੱਡਾ ਕੱਟ ਠਾਠਾ ਮਾਰਦਾ ਕਾਠਾ ਮੌਕੇ ਦੀਆਂ ਲੈ ਤਸਵੀਰਾਂ ਸ਼ੇਅਰ ਕਰ ਦਿਓ ਸਾਰੇ ਪਰਾ ਤੇ ਪੇਜ ਫੋਲੋ ਕਰੀ ਚੱਲਿਓ ਤਾਂ ਕਿ ਆਪਾਂ ਜਾ ਕੇ ਅਕੇ ਸਾਕੇ ਵੀ ਸੰਦੂਰ ਜਾ ਕੇ ਵੀ ਸਾਨੂੰ ਜਿਹੜੀਆਂ ਮੌਕੇ ਦੀਆਂ ਤਸਵੀਰਾਂ ਦਿਖਾ ਸਕੀਏ ਤੋ ਸਾਰੇ ਪੜਾ ਇਹਨੂੰ ਸ਼ੇਅਰ ਕਰ ਜੇ ਤੁਸੀਂ ਪੇਜ ਫੋਲੋ ਕਰ ਲਿਓ ਨੋਟੀਫਿਕੇਸ਼ਨ ਤਾਂ ਆ ਜਾਊਗਾ ਜੇ ਪੇਜ ਫੋਲੋ ਕਰੋਗੇ ਤਾਂ ਸ਼ੇਅਰ ਕਰ ਜਦੋਂ ਮੌਕੇ ਦੀਆਂ ਐ ਮਾਸਤੋਂ ਸਾਹਦੋ ਅੱਗੇ ਜਿਹੜੀ ਇਹ ਝੜਪ ਤੁਸੀਂ ਦੇਖ ਰਹੇ ਹੋ ਮੌਕੇ ਦੀਆਂ ਤਸਵੀਰਾਂ ਮੌਕੇ ਦੀਆਂ ਤਸਵੀਰਾਂ ਟੱਕਾ ਮੁਕੀ ਹੋ ਚੁੱਕੀ ਐ ਮੌਕੇ ਦੀਆਂ ਤਸਵੀਰਾਂ ਨੇ ਤੇ ਲੋਕਾਂ ਦਾ ਬਹੁਤ ਵੱਡਾ ਇਕੱਠ ਤੇ ਬੈਰੀਕੇਟ ਤੋੜ ਤਖੇਰ ਬੈਰੀਕੇਟ ਮੌਕੇ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਜਿਹੜਾ ਇੱਥੇ ਬਾਦਪੁਰ ਅੱਗੇ ਜਨ ਕੇ ਮਾਸੂਮ ਸਾਹਿਬ ਤੋਂ ਅੱਗੇ ਜਿਹੜੀ ਇਹ ਝੜਪਾ ਉਹ ਚੱਲ ਰਹੀ ਹੈ ਤੇ ਇੱਕ ਵਾਰ ਬੈਰੀਕੇਡ ਤੋੜ ਕੇ ਅੱਗੇ ਜਿਹੜੇ ਕਿਸਾਨ ਨੇ ਉਲੰਘ ਚੁੱਕ ਕੇ ਨੇ ਤੇ ਦੁਬਾਰਾ ਫੇਰ ਬੈਰੀਕੇਡ ਨੇ ਜਿਹੜੇ ਲਾ ਦਿੱਤੇ ਗਏ ਨੇ ਤੇ ਮੌਕੇ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਤੇ ਮੌਕੇ ਦਾ ਇਕੱਠ ਇਹ ਦੇਖੋ ਦੇਖੋ ਬੈਰੀਕੇਡ ਲੈ ਕੇ ਜਾ ਕੇ ਬੈਰੀਕੇਡ ਲਓ ਜੀ ਤੇ ਖੇਤਾਂ ਦੇ ਟਪਾ ਦਾ ਮੈਰੀਗੇਟ ਟਪਾ ਦਾ ਜਾਣਾਰੇ ਮੋਕੇ ਦੀਆਂ ਲੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕੋ ਇਹ ਮਾਸਟਰ ਸਾਹਿਬ ਤੋਂ ਆ ਕੇ ਇਹ ਜਿਹੜਾ ਨਾਕਾ ਲੱਗੇ ਗਿਆ ਦੀ ਹੈ ਉੱਥੇ ਦੀਆਂ ਲੈ ਤਸਵੀਰਾਂ ਲਈਆਂ। ਤੇ ਸਾਰੇ ਭਰਾ ਅ ਸ਼ੇਅਰ ਕਰੀ ਚੱਲੋ ਅੱਗੇ ਸ਼ੇਅਰ ਤਾਂ ਕਿ ਸਾਰਿਆਂ ਨੂੰ ਪਤਾ ਲੱਗੇ ਵੀ ਲੋਕਾਂ ਦਾ ਜਿਹੜਾ ਹੈ ਵੱਡਾ ਇਕੱਠ ਹੈ ਤੇ ਵੱਡਾ ਕਾਫਲਾ ਇੱਥੇ ਮੌਜੂਦ ਹੈਗਾ। ਲੋਕਾਂ ਦਾ ਬਹੁਤ ਵੱਡਾ ਇਕੱਠ ਤੁਸੀਂ ਲੈ ਤਸਵੀਰਾਂ ਦੇਖ ਰਹੇ ਹੋ। ਲੋ ਜੀ ਫੇਰ ਦੁਬਾਰਾ ਕੂਕ ਪੈ ਚੁੱਕੀ ਆ ਬਹੁਤ ਜਿਹੜਾ ਵੱਡਾ ਕਾਹਲ ਆਗਾ ਤੇ ਬੈਰੀਕੇਡ ਨੇ ਜਿਹੜੇ ਇੱਥੇ ਤੋੜ ਦਿੱਤੇ ਗਏ ਨੇ ਲੋਕਾਂ ਦਾ ਖੜ ਲੋਕਾਂ ਦੀ ਜਿਹੜੀ ਝੜ ਪੈਗੀ ਉਹ ਹੋ ਰਹੀ ਆ ਤੁਸੀਂ ਮੌਕੇ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਸ਼ੇਅਰ ਜਰੂਰ ਕਰੋ ਅਗੇ ਮੋਟਰਿਆ ਟਰੈਕਟਰ ਟਰੈਕਟਰ ਆ ਗਿਆ ਟਰੈਕਟਰ ਇਧਰ ਇਹ ਮੌਕੇ ਦੇ ਲਾਈਵ ਜੀ ਨਾਲ ਸਾਂਝਾ ਕਰਦੇ ਗਏ ਲੋ ਲਓ ਜੀ ਮਾਸਟਰ ਸਾਹਿਬ ਤੋਂ ਅੱਗੇ ਜਿਹੜਾ ਕਾਫਲਾ ਹੈ ਨਿਰਮਾਣਾ ਹੋ ਚੁੱਕਿਆਗਾ ਸੰਗਰੂਰ ਵੱਲ ਸੰਗਰੂਰ ਵੱਲ ਜਾ ਰਹੇ ਨੇ ਲੋਕ ਮਾਸਟਰ ਸਾਹਿਬ ਤੋਂ ਅੱਗੇ ਬਹਾਦਰਪੁਰ ਜਿਹੜਾ ਨਾਕਾ ਸੀਗਾ ਉਥੋਂ ਹੋਣਾ ਸੰਗਰੂਰ ਵੱਲ ਇਹ ਕੂਚਾ ਜਿਹੜੀ ਕਰ ਦਿੱਤੀ ਗਈ ਹੈ ਮੌਕੇ ਦੇ ਲਾਈਵ ਤਸਵੀਰਾਂ ਜਿਹੜੇ ਇਥੋਂ ਬੈਰੀਕੇਡ ਲੱਗੇ ਜਗੇ ਸਾਰੇ ਬੈਰੀਕੇਡ ਜਿਹੜੇ ਤੋੜ ਦਿੱਤੇ ਗਏ ਨੇ ਤੇ ਲੋਕਾਂ ਦਾ ਵੱਡਾ ਇਕੱਠ ਵੱਡਾ ਇਕੱਠ ਆ ਜੀ ਦੇਖ ਸਕਦੇ ਹੋਗੇ ਤੇ ਬੁੱਕ ਦੇ ਉਹਨਾਂ ਟਰੈਕਟਰ ਬੁੱਕ ਦੇ ਤੇ ਵੱਡਾ ਇਕੱਠ ਹੈ ਬਾਈ ਲੈਣਾ ਦੇਖੋ ਬਹੁਤ ਦੂਰ ਤੱਕ ਵੱਡਾ ਕਾਫਲਾ ਜਿਹੜਾ ਇੱਥੇ ਨਾਕਾ ਲੱਗਿਆ ਸੀਗਾ ਉਹ ਤੋੜ ਦਿੱਤਾ ਗਿਆ ਹੈਗਾ ਤੇ ਕੂਚਾ ਜਿਹੜੀ ਉਹ ਸੰਗਰੂਰ ਵੱਲ ਨੂੰ ਹੋ ਚੁੱਕੀ ਹੈ ਮੌਕੇ ਦੀ ਜਿਹੜੀ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਬਹੁਤ ਵੱਡਾ ਇਕੱਠ ਆ ਜਿਹੜਾ ਤੁਸੀਂ ਦੇਖ ਸਕਦੇ ਹੋ ਦੇਖ ਸਾਡੇ ਲੋ ਲੈ ਤਸਵੀਰਾਂ ਸ਼ੇਅਰ ਕਰ ਦਿਓ ਸ਼ੇਅਰ ਅਕੇ ਸਾਰੇ ਭਰਾ ਤੇ ਸ਼ੇਅਰ ਕਰ ਦਿਓ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਅੱਗੇ ਵੀ ਦਿਖਾਵਾਂਗੇ ਤੇ ਸ਼ੇਅਰ ਕਰੀ ਚੱਲੋ ਤੇ ਪੇਜ ਫੋਲੋ ਕਰੀ ਚੱਲੋ ਦੇਖੋ ਜਿਹੜਾ ਇਥੋਂ ਕਾਫਲਾ ਮੈਡੀਕਲ ਤੇ ਗਿੰਦੇ ਸਾਰੇ ਤੋੜ ਕੇ ਅੱਗੇ ਇਰਮਾਨਾ ਹੋ ਚੁੱਕਿਆਗਾ ਇਹ ਮੌਕੇ ਦੀਆਂ ਲੈ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂਗੇ ਤੋ ਸਾਰੇ ਭਰਾ ਸ਼ੇਅਰ ਕਰੀ ਚੱਲੋ ਅੱਗੇ ਲਓ ਜੀ ਬਹੁਤ ਵੱਡਾ ਨਾਕਾ ਸੀਗਾ ਜਿਹੜਾ ਇੱਥੇ ਲੱਗਿਆ ਹੋਇਆ ਸੀਗਾ ਤੇ ਮੌਕੇ ਦੀਆਂ ਲਾਈਵ ਤਸਵੀਰਾਂ ਮੌਕੇ ਦੀਆਂ ਲਾਈਵ ਤਸਵੀਰਾਂ ਸ਼ੇਅਰ ਕਰੀ ਚੱਲੋ ਤੇ ਬਹੁਤ ਵੱਡਾ ਕਾਫਲਾ ਦੇਖੋ ਸਾਰੇ ਜਿਹੜੇ ਅੱਗੇ ਭਰਾ ਵੈਰੀਗੇਟ ਤੋੜ ਕੇ ਲੰਘ ਚੁੱਕੇ ਨੇਗੇ ਇਹ ਮੌਕੇ ਦੀਆਂ ਲਾਈਵ ਤਸਵੀਰਾਂ ਲਈਆਂ ਸਾਰੀਆਂ ਜਿਹੜੀਆਂ ਸਾਨੂੰ ਦਿਖਾ ਰਹਿਆਂਗੇ ਇਹ ਮਾਸਤੌਨ ਸਾਹਿਬ ਤੋਂ ਅੱਗੇ ਜਿਹੜਾ ਇਹ ਨਾਕਾ ਲੱਗਿਆ ਹੋਇਆ ਸੀਗਾ ਤੇ ਹੁਣ ਇਹ ਸਿੱਧਾ ਜਾਊਗਾ ਸੰਗਰੂਰ ਵੱਲ ਸੰਗਰੂਰ ਵੱਲ ਨੂੰ ਜਿਹੜੀ ਇਹਦੀ ਕੂਜਾ ਮਿੱਤਰੋ ਹੋ ਚੁੱਕੀ ਐ ਜਗਾਰੇ বাজਦੇ ਨੇ ਤੇ ਕੰਮ ਲੋ ਜੀ ਤੇ ਸੰਗਰੂਰ ਵੱਲ ਨੂੰ ਜਿਹੜੀ ਕੂਜਾ ਮਿੱਤਰੋ ਹੋ ਚੁੱਕੀ ਐ ਕੀ ਤੇ ਲੋ ਜੀ ਤੇ ਲਿਆ ਰਸ਼ਵੀਰ ਮੋਲਕ ਸਿੰਘ ਖਾਕੇ ਲਿਆ ਤੇ ਇਹ ਮੌਕੇ ਦੀਆਂ ਤਸਵੀਰਾਂ ਲੈ ਰਸ਼ਵੀ ਓ ਰਸ ਵੀਰ ਦੇਖੀ ਬਰਾ ਓ ਰਸ ਵੀਰ ਉਹ ਪਾਈ ਯਾਰ ਦਵਾਰੇ ਪਾਈ ਆ ਨੈਟ ਪਾਈ ਉਹਨੇ ਵਾਲੀ ਆ ਰੈਂਟ ਮਾਰ ਰੈਂਟ ਮੁੱਕ ਗਿਆ ਰੈਂਟ ਮਾਰ ਉਹਨੇ ਵਾਲੀ ਦਵਾਰੇ ਠੋਕਦੇ ਉਹਨੇ ਠੋਕਦੇ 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 ਉੱਥੇ ਹੀ ਰਿਫਰੈਸ਼ ਕਰ ਦਿੰਗੇ ਰਾ ਇਹ ਨਹੀਂ ਹੋਣਾ ਖੇਤੀ ਕਰੋ ਖੱਤਿਆ ਜਾਊ ਫਿਰ ਤਾਂ ਜਲਦੀ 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 ਇੱਥੇ ਘਰ ਦੇ ਦਵਾਰਾ ਰੀਚਾਰਜ ਕਰ ਦੇ ਕਰ ਦੇ ਕਰਦੇ ਫਿਰਨ ਕਰ ਤੇ ਦੁਬਾਰਾ ਫੇਰ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂਗੇ ਹੁਣ ਸੰਗਰੂਰ ਸੰਗਰੂਰ ਦਾ ਇੱਕ ਮੈਂ ਕਹੂੰਗਾ ਵੀ ਲਾਸਟ ਹੋ ਗਿਆ ਬਸ ਠੀਕ ਹੈ ਆ ਇਧਰ ਨਹੀਂ ਆਈ ਮੈਂ ਇਧਰਲੇ ਪਾਸੇ ਰਹੂੰਗਾ ਤੇ ਜਿਹੜਾ ਅੱਗੇ ਨਾਕਾ ਹੋਊਗਾ ਉਹ ਵੀ ਤੁਹਾਨੂੰ ਦਿਖਾਉਣੇ ਆ ਚੱਲ ਕੇ ਅੱਗੇ ਜਿਹੜਾ ਇੱਥੇ ਲਾਲ ਨਾਕਾ ਲੱਗਿਆ ਹੋਇਆ ਸੀਗਾ ਬਹਾਦਰਪੁਰ ਕਹਿ ਸਕਦੇ ਆ ਪਰ ਬਹੁਤ ਜ਼ਬਰਦਸਤ ਥੋੜਾ ਜਿਹਾ ਪਿੱਛੇ ਸੀਗਾ ਮਾਸਟਰਨ ਸਾਹਿਬ ਤੋਂ ਥੋੜਾ ਜਿਹਾ ਅੱਗੇ ਜਿਹੜਾ ਇੱਥੇ ਨਾਕਾ ਸੀਗਾ ਉਹ ਬੈਰੀਗੇਡ ਤੋੜ ਕੇ ਤੇ ਕੂਚਾ ਜਿਹੜੀ ਸੰਗਰੂਰ ਵਾਲ ਨੂੰ ਹੋ ਚੁੱਕੀ ਹੈਗੀ ਤੇ ਮੌਕੇ ਦੀਆਂ ਲਾਈਵ ਤਸਵੀਰਾਂ ਜਿਹੜੇ ਤੁਸੀਂ ਦੇਖ ਰਹੇ ਹੋਗੇ ਵੀਡੀਓ ਚੱਲਦੀ ਸ਼ੇਅਰ ਕਰੀ ਚੱਲੋ ਤੇ ਪੇਜ ਫੋਲੋ ਕਰੀ ਚੱਲੋ ਤਾਂ ਕਿ ਜਿਹੜਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਦੁਬਾਰਾ ਜਦੋਂ ਹੋਵਾਂਗੇ ਲਾਈਵ ਉਹਦੀ ਆ ਜਾਵੇ ਸੋ ਸਾਰੇ ਭਰਾ ਸ਼ੇਅਰ ਕਰੀ ਚੱਲੋ ਦਬਕੇ ਕਿਰਾ ਇਹ ਲੋਕਾਂ ਨੂੰ ਮੈਂ ਇਕੱਠ ਦਿਖਾਉਣਾ ਅੱਗੇ ਬਹੁਤ ਵੱਡਾ ਇਕੱਠ ਬਹੁਤ ਵੱਡਾ ਇਕੱਠ ਹੈ ਜਿਹੜਾ ਤੇ ਥਾ ਥਾ ਜਿਹੜੀ ਨਾਕਾਬੰਦੀ ਕਰੀ ਵੀ ਸੀ ਪਿੰਡਾਂ ਦਾ ਘਰ ਹੋਇਆ ਵੈ ਸੀਗਾ ਤੇ ਹੁਣ ਤੁਹਾਨੂੰ ਜਿਹੜੀਆਂ ਮੌਕੇ ਦੀਆਂ ਲਾਈਵ ਤਸਵੀਰਾਂ ਨੇ ਹੋ ਸਕਦਾ ਵੀ ਇੱਥੇ ਅੱਗੇ ਹੋਰ ਇਹ ਵੀ ਨਾਕਾ ਜਿਹੜਾ ਲੱਗਿਆ ਹੋਵੇ ਉਹ ਵੀ ਤੁਹਾਨੂੰ ਮੌਕੇ ਦੀਆਂ ਲਾਈਵ ਤਸਵੀਰਾਂ ਸਾਂਝਾ ਕਰਾਂਗੇ ਸੋ ਜੁੜੇ ਰਹੋ ਬਈ ਸਾਰੇ ਇਹ ਸ਼ੇਅਰ ਕਰੀ ਚੱਲਿਓ ਸ਼ੇਅਰ ਕਰੀ ਚੱਲੋ ਰਹਿ ਗਿਆ ਇੱਥੋਂ 15 ਕਿਲੋਮੀਟਰ ਰਹਿ ਗਿਆ 15 ਤਾਂ ਵੀ ਘੱਟ ਹੀ ਰਹਿ ਗਿਆ ਸੰਗਰੂਰ ਤੇ ਨਾ ਕਿ ਸਾਰੇ ਤਕਰੀਬਨ ਇੱਕ ਨਾਕੇ ਜਿਹੜੇ ਦੋ ਮੂਰੇ ਰਹਿ ਗਏ ਕਹਿੰਦੇ ਪੋਲ ਕੋਲੇ ਨਾਕੇ ਜਰੂਰ ਹੈਗੇ ਨੇਗੇ ਫਿਲਹਾਲ ਜਿਹੜੇ ਪਿਛਲੇ ਨਾਕੇ ਸੀਗੇ ਉਹ ਸਾਰੇ ਤੋੜ ਕੇ ਅੱਗੇ ਸੰਗਰੂਰ ਵੱਲ ਨੂੰ ਵੱਧ ਚੁੱਕੇ ਨੇਗੇ ਬਾਕੀ ਅੱਗੇ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆਗੇ ਸੋ ਜੁੜੇ ਰਹੋ ਇਹ ਮੌਕੇ ਦੀਆਂ ਤਸਵੀਰਾਂ ਦੀ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂਗੇ ਤੇ ਅੱਗੇ ਚੱਲ ਕੇ ਤੁਹਾਨੂੰ ਹੋਰ ਵੀ ਦਿਖਾਉਣਾਂਗੇ ਤੇ ਜੁੜੇ ਰਹੋ ਤੁਸੀਂ ਦੇਖ ਸਕਦੇ ਹੋ ਇੱਕ ਆਠਾ ਜਿਹੜਾ ਬਹੁਤ ਵੱਡਾ ਵੱਡਾ ਕਾਠਾ ਵੱਡਾ ਕਾਠਾ ਤੇ ਮੌਕੇ ਦੇ ਜਿਹੜੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂਗੇ ਤੇ ਆਪਣਾ ਵਾਲਾ ਮੋਟਰਸਾਈਕਲ ਵੀ ਆਉਣ ਵਾਲਾ ਹੈਗਾ। ਲਓ ਜੀ ਲਓ ਲਓ ਲਓ। ਸਾਰੇ ਭਰਾ ਆਈ ਹੈ ਨਾ ਪਹੁੰਚੇ ਹੋਏ ਨੇ ਇੱਥੇ ਤੇ ਉਹਨੂੰ ਦਿਖਾਉਣੇ ਹੈਗੇ ਮੋਟਰਸਾਈਕਲ ਨੂੰ ਆ ਜਾਂਦੇ ਕਹਾਂ ਚੱਲਦੇ ਆਂ ਫੇਰ। ਇਹ ਮੌਕੇ ਦੀਆਂ ਲਾਈਵ ਤਸਵੀਰਾਂ ਨੇ ਮਿੱਤਰੋ। ਹਾਂ ਸੰਗਰੂਰ ਦੇ ਕੋਲੇ ਵੀ ਨਾਕੇ ਹੈਗੇ ਆ ਜੀ 2 ਨਾਕੇ ਨੇਗੇ